ਨਕੋਦਰ ਦੇ ਵਿੱਚ ਜੇ ਕਿਸੇ ਨੇ ਕੋਈ ਵੀ ਪ੍ਰੋਡਕਟ ਖਰੀਦਣਾ ਆ, ਸਿਰਫ ਤੇ ਸਿਰਫ ਇੱਕ ਰੁਪਈਆ ਸਾਡੇ ਕੋਲ ਲੈ ਕੇ ਆਣਾ ਆ। ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ, ਆਸਾਨ ਕਿਸ਼ਤਾਂ, ਛੱਤੀ ਮਹੀਨੇ ਤੱਕ ਦੀਆਂ ਕਿਸ਼ਤਾਂ ਕਰਕੇ ਦਵਾਂਗੇ ਉਹਨਾਂ ਨੂੰ। ਜਿਹੜਾ ਮਰਜ਼ੀ ਸਮਾਨ ਲਓ ਜੀ, ਮਾਰਕੀਟ ਨਾਲੋਂ ਸਸਤਾ, ਆਨਲਾਈਨ ਨਾਲੋਂ ਸਸਤਾ, ਇਹ ਸਾਡੀ ਗਰੰਟੀ ਹੋਊਗੀ। ਸਰ, ਹੰਡਰਡ ਪਰਸੈਂਟ ਕਵਾਂਗੇ, ਸੇਮ ਮਾਡਲ ਕੰਪੇਅਰ ਕਰੋ, ਇਹ ਨਹੀਂ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ, ਬਹੁਤ ਸਸਤਾ ਦਵਾਂਗੇ ਆਨਲਾਈਨ ਨਾਲ। ਹੰਡਰਡ ਪਰਸੈਂਟ ਸਸਤਾ ਦਵਾਂਗੇ। ਇੱਕ ਰੁਪਈਆ ਲੈ ਕੇ ਆਣ, ਇੱਕ ਰੁਪਈਏ ਦੇ ਵਿੱਚ ਉਹਨਾਂ ਦੇ ਘਰੇ ਸਮਾਨ ਵੀ ਛਡਾ ਦਾਂਗੇ। ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਣਾ ਆ। ਔਰ ਕੱਲਾ ਮਾਈ ਇਲੈਕਟ੍ਰੋਨਿਕਸ ਦੇ ਉੱਤੇ ਪ੍ਰੋਡਕਟ ਨਹੀਂ ਦਿੱਤੇ ਜਾਂਦੇ, ਨਾਲ ਬਹੁਤ ਆਫਰਾਂ ਵੀ ਦਿੱਤੀਆਂ ਜਾਂਦੀਆਂ। ਇਨਾਮ ਸਾਡਾ ਪੇਟੈਂਟ ਹੈ, ਅੱਜ ਤੱਕ ਕੋਈ ਕੱਢ ਵੀ ਨਹੀਂ ਪਾਇਆ, ਹਮੇਸ਼ਾ ਅਸੀਂ ਕੱਢਦੇ ਆ ਰਹੇ ਹਾਂ ਜੀ। ਨਾ ਕਿਸੇ ਦੇ ਵਿੱਚ ਹੋਇਆ ਜੋ ਲਾਈਵ ਕੱਢ ਸਕਿਆ ਹੋਵੇ। ਅਸੀਂ ਲਾਈਵ ਕੱਢਦੇ ਹਾਂ ਔਰ ਇਸ ਵਾਰੀ ਵੀ ਆਪਾਂ ਸਤੰਬਰ ਮਹੀਨੇ ਦੇ ਵਿੱਚ ਇੱਕ ਅਸੀਂ ਬਾਈਕ ਕੱਢਣੀ ਹੈ, ਉਸ ਤੋਂ ਬਾਅਦ ਅਸੀਂ ਫਿਰ ਈ ਸਕੂਟੀ ਨਕੋਦਰ ਦੇ ਵਿੱਚ ਹੀ ਕੱਢਾਂਗੇ ਔਰ ਲਾਈਵ ਕੱਢਾਂਗੇ ਇਸੀ ਚੈਨਲ ਤੇ। ਸਰ, ਏਸੀ ਦੇ ਵਿੱਚ ਪਹਿਲਾਂ ਮੈਂ ਦੱਸ ਦੇਣਾ, ਸਾਡੇ ਕੋਲ ਸਾਰੇ ਬ੍ਰਾਂਡ ਆ, ਚਾਹੇ ਤੁਹਾਨੂੰ ਲੋਇਡ ਚਾਹੀਦਾ ਹੈ, ਚਾਹੇ ਤੁਹਾਨੂੰ ਹਿਟਾਚੀ ਚਾਹੀਦਾ ਹੈ, ਮਿਸਤੂਬਿਸ਼ੀ ਚਾਹੀਦਾ ਹੈ, ਚਾਹੇ ਗੋਦਰੇਜ ਚਾਹੀਦਾ ਹੈ, ਚਾਹੇ ਹਾਇਰ ਚਾਹੀਦਾ ਹੈ। ਹਾਇਰ ਦੇ ਅਸੀਂ ਡਾਇਰੈਕਟ ਕੰਪਨੀ ਦੇ ਡੀਲਰ ਹੈ ਜੀ। ਔਰ ਮੇਨ ਇਸ ਵੇਲੇ ਆਫਰ ਦੇਣ ਜਾ ਰਿਹਾ, ਜਿਹੜਾ ਏਸੀ ਹਾਇਰ ਦਾ ਆਨਲਾਈਨ ਇਕਤਾਲੀ ਹਜ਼ਾਰ ਰੁਪਈਏ ਦਾ ਆ, ਅਸੀਂ ਤੁਹਾਨੂੰ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਈਏ ਦੇ ਵਿੱਚ ਦਵਾਂਗੇ। ਡੇਢ ਟਨ ਦਾ three star heavy duty A C Haier the inverter ਵਾਲਾ, ਆਨਲਾਈਨ ਜਿਹੜਾ ਹੈਗਾ ਸਾਡਾ ਵੀ ਪ੍ਰਾਈਸ ਜਿਹੜਾ ਉਨਤਾਲੀ ਹਜ਼ਾਰ ਪੰਜ ਸੌ ਆ, ਅਸੀਂ ਏਕਤਾ ਲਹਿਰ ਲਈ ਸਪੈਸ਼ਲ ਛੱਤੀ ਹਜ਼ਾਰ ਤੇ ਨੌ ਸੌ ਨੱਬੇ ਰੁਪਈਏ ਦੇ ਵਿੱਚ ਦੇ ਦੇਣਾ।
ਵੀਡੀਓ ਸ਼ੇਅਰ ਕਰਕੇ ਆਊ ਜਿਹੜਾ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਵੀ ਗਿਫਟ ਦੱਸੂਗਾ। ਉਹਦਾ ਏਕਤਾ ਲਹਿਰ ਲਈ ਸਪੈਸ਼ਲ ਰੇਟ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਈਏ, ਨਾਲ ਤੁਹਾਨੂੰ ਹੰਡਰਡ ਪਰਸੈਂਟ ਓਰੀਜਨਲ, ਆਪਾਂ ਨੜਿੰਨਵੇਂ ਕੋਈ ਗਿਫਟ ਨਹੀਂ, ਹੰਡਰਡ ਪਰਸੈਂਟ ਓਰੀਜਨਲ ਤੁਹਾਨੂੰ ਸਕਾਈ ਲਾਈਨ ਦਾ ਇੰਡਕਸ਼ਨ ਕੁੱਕਰ ਫ੍ਰੀ ਦੇਵਾਂਗੇ ਦੇ ਉੱਤੇ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਅਸੀਂ ਗਿਫਟ ਦੇ ਰਹੇ ਹਾਂ, ਕੋਈ ਲੋਕਲ ਨਹੀਂ, ਦੇਸੀ ਨਹੀਂ, ਕੋਈ ਅਸੀਂ ਕਾਪੀ ਨਹੀਂ ਵੰਡਦੇ, ਓਰੀਜਨਲ ਸਕਾਈਲਾਈਨ ਕੰਪਨੀ ਦਾ ਗਿਫਟ ਦੇ ਰਹੇ, ਸਾਨੂੰ ਦੇਸੀ ਗਿਫਟ ਦੇਣ ਦੀ ਆਦਤ ਨਹੀਂ।
ਅੱਸੀ ਸੌ ਨੱਬੇ ਰੁਪਏ ਦੀ ਐਲ ਈ ਡੀ।
ਇੱਕ ਰੁਪਈਆ ਲੈ ਕੇ ਆਣਾ, ਚੁਰਾਸੀ ਸੌ ਨੱਬੇ ਰੁਪਈਏ ਦੀ ਐਲ ਈ ਡੀ ਹੈਗੀ ਹੈ ਜੀ। ਔਰ ਇਹਦੀ ਵੀ ਦੋ ਸਾਲ ਦੀ ਵਾਰੰਟੀ ਹੈ, ਬ੍ਰਾਂਡ ਦੀ ਐਲ ਈ ਡੀ, ਕੋਈ ਦੇਸੀ ਮਾਲ ਨਹੀਂ। ਔਰ ਇਹਦੇ ਨਾਲ ਵੀ ਤੁਹਾਨੂੰ ਗਿਫਟ ਪੱਕਾ ਮਿਲੂਗਾ ਜੀ। ਬੱਤੀ ਇੰਚ ਦੀ ਐਲ ਈ ਡੀ ਹੈ, ਉਹਦੇ ਨਾਲ ਤੁਹਾਨੂੰ ਸਕਾਈਲਾਈਨ ਕੰਪਨੀ ਦੀ ਸਤਾਰਾਂ ਸੌ ਨੱਬੇ ਰੁਪਏ ਵਾਲੀ ਗਲਾਸ ਕੈਟਲ ਮਾਰਕੀਟ ਦੇ ਵਿੱਚ ਕਿਤੇ ਨਹੀਂ ਮਿਲਣੀ। ਇਹ ਟੋਟਲੀ ਅਸੀਂ ਚੁਰਾਸੀ ਸੌ ਨੱਬੇ ਰੁਪਏ ਦੇ ਵਿੱਚ ਫ੍ਰੀ ਦੇਣੀ ਓਰੀਜਨਲ। ਇਨਾਮ ਜਿੱਤਣ ਦਾ ਮੌਕਾ, ਅਸ਼ਿਓਰਡ ਗਿਫਟ, ਤੁਹਾਨੂੰ ਸਾਰਾ ਕੁਝ ਮਿਲੂਗਾ ਜੀ। ਜਿਹੜੇ ਤੁਹਾਨੂੰ ਦੱਸਤੇ, ਹਰ ਇੱਕ ਪ੍ਰੋਡਕਟ ਦੇ ਨਾਲ ਕੂਪਨ ਅਸੀਂ ਦੇਣਾ ਹੀ ਦੇਣਾ।
ਹਰ
ਫਿਰ ਮੈਂ ਦੱਸ ਦੇਣਾ, ਜਿਹੜਾ ਏਕਤਾ ਲਹਿਰ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਵੀ ਅਸੀਂ ਗਿਫਟ ਜ਼ਰੂਰ ਦਵਾਂਗੇ ਜੀ। ਨੂੰ ਅਸੀਂ ਇੱਕ ਪ੍ਰੋਪਰ ਮਾਈ ਇਲੈਕਟ੍ਰੋਨਿਕਸ ਵੱਲੋਂ ਡਫਲ ਬੈਗ ਦਵਾਂਗੇ ਜੀ, ਜਿਹਦੀ ਕਿ ਕੀਮਤ, ਮਾਰਕੀਟ ਕੀਮਤ ਦੱਸ ਰਹੇ, ਇੱਦਾਂ ਨਹੀਂ, ਮਾਰਕੀਟ ਕੀਮਤ ਜਿਹੜੀ ਹੈਗੀ ਪੰਦਰਾਂ ਸੌ ਤੋਂ ਸੋਲਾਂ ਸੌ ਰੁਪਈਆ ਜੀ।
ਕਰਕੇ।
ਮਾਈ ਇਲੈਕਟ੍ਰੋਨਿਕਸ ਅੰਬੇਦਕਰ ਚੌਂਕ, ਕੋਈ ਗਲਤ ਦੁਕਾਨ ਤੇ ਨਹੀਂ ਜਾਣਾ। ਅੰਬੇਦਕਰ ਚੌਂਕ 'ਚ ਇੱਕੋ ਦੁਕਾਨ ਆ ਮਾਈ ਇਲੈਕਟ੍ਰੋਨਿਕਸ ਦੀ। ਹੈਗਾ ਜੀ ਅੱਠ ਸੱਤ ਦੋ ਸੱਤ ਅੱਠ ਦੋ ਅੱਠ ਚਾਰ ਚਾਰ ਚਾਰ।
ਇੱਕ ਵਾਰ ਫੇਰ ਦੱਸ ਦਿਓ।
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ। ਤੁਸੀਂ ਪੂਰੀ ਮਾਰਕੀਟ ਘੁੰਮ ਕੇ ਆਣਾ, ਮੈਂ ਫਿਰ ਚੈਲੰਜ ਦੇ ਰਿਹਾ ਹਾਂ, ਕੋਈ ਵੀ ਕੰਪਨੀ ਤੁਹਾਨੂੰ ਵੀਹ ਸਾਲ ਦੀ ਵਾਰੰਟੀ ਮੋਟਰ ਦੀ ਨਹੀਂ ਦਊਗੀ ਔਰ ਕੋਈ ਤੁਹਾਨੂੰ ਪੰਜ ਸਾਲ ਦੀ ਕੰਪਲੀਟ ਵਾਰੰਟੀ ਮਸ਼ੀਨ ਦੀ ਨਹੀਂ ਦਊਗਾ।
ਵੀਹ ਸਾਲ ਦੀ ਇਹਦੀ ਬੰਦੇ ਦੀ ਜ਼ਿੰਦਗੀ ਦੀ ਨੇ ਵੀਹ ਸਾਲ ਗਾਰੰਟੀ ਜੀ।
ਸਰ, ਅਸੀਂ ਲਾਈਫ ਟਾਈਮ ਵਾਰੰਟੀ ਆਪਣੀ ਮੋਟਰ ਦੀ ਦਿੰਦੇ ਹਾਂ ਜੀ, ਪੰਜ ਸਾਲ ਦੀ ਕੰਪਲੀਟ ਮਸ਼ੀਨ ਦੀ ਦਿੰਦੇ ਹਾਂ। ਜੇ ਅਸੀਂ ਗੀਜ਼ਰ ਦੀ ਗੱਲ ਕਰੀਏ, ਸਾਡੇ ਜੋ ਪੱਚੀ ਲੀਟਰ ਦਾ ਗੀਜ਼ਰ ਚੌਂਤੀ ਸੌ ਨੱਬੇ ਰੁਪਈਏ ਤੋਂ ਸਟਾਰਟ ਹੋ ਜਾਂਦਾ ਜੀ।
ਸਿਆਲ ਆਉਣ ਵਾਲੇ ਆ, ਗੀਜ਼ਰਾਂ ਦੀ ਵੀ ਬਹੁਤ ਲੋੜ ਪੈਣੀ ਆ, ਕਸਟਮਰਾਂ ਨੇ ਦੌੜੇ ਆਉਣਾ ਇੱਥੇ।
ਸਰ, ਤਾਂ ਹੀ ਰੇਟ ਦਿੱਤਾ ਜੀ, ਪੱਚੀ ਲੀਟਰ ਦਾ ਗੀਜ਼ਰ ਚੌਂਤੀ ਸੌ ਤੇ ਨੱਬੇ ਰੁਪਈਏ ਦਾ। ਨੂੰ ਵਾਅਦਾ ਕੀਤਾ, ਇਹੀ ਫਰਿੱਜ ਵੀਡੀਓ ਲੈ ਕੇ ਆਇਓ ਤੇਈ ਹਜ਼ਾਰ ਨੌ ਸੌ ਨੱਬੇ ਰੁਪਈਏ ਦੇ ਵਿੱਚ, ਇਹਦੇ ਨਾਲ ਤਿੰਨ ਹਜ਼ਾਰ ਰੁਪਈਏ ਵਾਲਾ ਇੰਡਕਸ਼ਨ ਕੁੱਕਰ ਟੋਟਲੀ ਫ੍ਰੀ। ਸਾਡਾ ਪ੍ਰਾਈਸ ਸੱਤ ਹਜ਼ਾਰ ਸੀਗਾ, ਏਕਤਾ ਲੈ ਲਈ ਛੇ ਹਜ਼ਾਰ ਕਰਤਾ, ਨਾਲ ਇਹਦੇ ਵੀ ਸਤਾਰਾਂ ਸੌ ਰੁਪਈਏ ਲਈ ਕੈਟਲ, ਲੱਕੀ ਡਰਾ ਦਾ ਕੂਪਨ ਅਸੀਂ ਫ੍ਰੀ ਦੇ ਦੇਣਾ ਜੀ। ਮੈਂ ਸਾਰਿਆਂ ਨੂੰ ਦੱਸ ਰਿਹਾ, ਇਹ ਆਫਰ ਸਿਰਫ ਤੇ ਸਿਰਫ ਤੀਹ ਜੁਲਾਈ ਤੱਕ ਹੈਗੀ ਹੈ, ਇਸ ਤੋਂ ਬਾਅਦ ਇਹ ਆਫਰ ਖਤਮ ਹੋ ਜਾਊਗੀ। ਜਿਹੜੇ ਵੀ ਵੀਡੀਓ ਦੇਖ ਰਹੇ, ਇਹ ਨਾ ਸੋਚਿਓ ਬਾਅਦ 'ਚ ਚੱਲ ਜਾਂਗੇ। ਜਿਨ੍ਹਾਂ ਨੇ ਪਰਚੇਜ਼ਿੰਗ ਕਰਨੀ ਹੈ, ਫਟਾਫਟ ਤੁਸੀਂ ਆਪਣਾ ਸਕੂਟਰ, ਮੋਟਰਸਾਈਕਲ, ਗੱਡੀ ਜੋ ਹੈ ਚੱਕ ਕੇ ਅੰਬੇਦਕਰ ਚੌਂਕ ਆਓ, ਨਰੰਗ ਢਾਬੇ ਦੇ ਨਾਲ ਸਾਡਾ ਸ਼ੋਰੂਮ ਆ। ਕਿਲੋ ਦੀ ਹਾਇਰ ਦੀ ਵਾਸ਼ਿੰਗ ਮਸ਼ੀਨ, ਜਿਹਦਾ ਆਨਲਾਈਨ ਪ੍ਰਾਈਸ ਛੱਤੀ ਹਜ਼ਾਰ ਰੁਪਏ ਦਾ, ਮਾਈ ਇਲੈਕਟ੍ਰੋਨਿਕਸ ਦਾ ਇਕੱਤੀ ਹਜ਼ਾਰ ਦਾ ਪ੍ਰਾਈਸ ਹੈ ਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇਹੀ ਮਸ਼ੀਨ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ, ਨਾਲ ਇਹਦੇ ਜੂਸਰ ਵੀ ਫ੍ਰੀ ਮਿਲੂਗਾ, ਲੱਕੀ ਡਰਾ ਦਾ ਕੂਪਨ ਵੀ ਮਿਲੂਗਾ ਜੀ। ਔਰ ਚੈੱਕ ਕਰਕੇ ਆਇਓ, ਆਨਲਾਈਨ ਇਹਦਾ ਪ੍ਰਾਈਸ ਜੋ ਵੀ ਹੋਊਗਾ ਉਹਦੇ ਨਾਲੋਂ ਘੱਟ ਦੇ ਰਹੇ ਉਨੱਤੀ ਹਜ਼ਾਰ ਤੇ ਨੌ ਸੌ ਨੱਬੇ ਰੁਪਏ ਦੇ ਵਿੱਚ ਸਾਢੇ ਦਸ ਕਿਲੋ ਦੀ ਹਾਇਰ ਦੀ ਵਾਸ਼ਿੰਗ ਮਸ਼ੀਨ।
ਤੁਸੀਂ ਦੱਸ
ਆਪਣੀ ਅੰਬੇਦਕਰ ਚੌਂਕ ਨਕੋਦਰ, ਨਾਰੰਗ ਢਾਬੇ ਦੇ ਬਿਲਕੁਲ ਨਾਲ।
ਜੀ। ਆਪਣਾ ਇੱਕ ਤੁਸੀਂ ਆਪਣਾ ਫੋਨ ਨੰਬਰ ਦੱਸੋ।
ਮੇਰਾ ਨੰਬਰ ਹੈ ਜੀ ਅੱਠ ਸੱਤ ਦੋ ਸੱਤ ਅੱਠ ਦੋ ਅੱਠ ਚਾਰ ਚਾਰ ਚਾਰ।
ਇੱਕ ਵਾਰ ਫੇਰ ਦੱਸ ਦਿਓ ਜੀ।
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਇਲੈਕਟ੍ਰੋਨਿਕ ਅੰਬੇਡਕਰ ਚੌਕ ਨਜ਼ਦੀਕ ਨਾਰੰਗ ਢਾਬਾ, ਜਿੱਥੇ ਪਹੁੰਚੇ ਆ, ਭਾਰੀ ਆਫਰਾਂ ਲੱਗ ਚੁੱਕੀਆਂ। ਅੰਦਰ ਲੈ ਕੇ ਚੱਲਾਂਗੇ, ਆਫਰਾਂ ਦੇ ਬਾਰੇ ਜਾਣਾਂਗੇ। ਆਓ ਤੁਹਾਨੂੰ ਲੈ ਚੱਲਦੇ ਆ ਮਾਈ ਇਲੈਕਟ੍ਰੋਨਿਕ ਦੇ ਅੰਦਰ।
ਮਾਈ ਇਲੈਕਟ੍ਰੋਨਿਕ ਦੇ ਅੰਦਰ ਮੌਜੂਦ ਹੈ ਸ਼ੋਰੂਮ ਦੇ ਅੰਦਰ, ਜਿੱਥੇ ਕਿ ਤੁਸੀਂ ਕੋਈ ਏਸੀ ਲੈਣਾ, ਐਲਈਡੀ ਲੈਣੀ ਆ, ਵਾਸ਼ਿੰਗ ਮਸ਼ੀਨ ਲੈਣੀ ਆ, ਉਹਨਾਂ ਦੇ ਨਾਲ ਨਾਲ ਤੁਹਾਨੂੰ ਜ਼ਬਰਦਸਤ ਇਨਾਮ ਮਿਲਣਗੇ। ਇੱਥੇ ਦੇ ਓਨਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਚੇਤਨ ਹੈ ਜੀ।
ਸ਼ੋਪ ਦਾ ਨਾਮ?
ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਕੋਦਰ ਜੀ।
ਅੰਬੇਡਕਰ ਚੌਂਕ, ਨਕੋਦਰ। ਇੱਕ ਬੜਾ ਰੋਲਾ ਪਿਆ ਜੀ ਇੱਕ ਰੁਪਈਏ ਦਾ, ਰੁਪਈਏ ਦਾ ਕੀ ਚੱਕਰ ਹੈ? ਇੱਕ ਰੁਪਈਆ ਲੈ ਗਏ ਉਹ, ਇੱਕ ਰੁਪਏ ਦਾ ਕੀ ਚੱਕਰ ਹੈ?
ਸਰ, ਨਕੋਦਰ ਦੇ ਵਿੱਚ ਜੇ ਕਿਸੇ ਨੇ ਕੋਈ ਵੀ ਪ੍ਰੋਡਕਟ ਖਰੀਦਣਾ ਆ, ਸਿਰਫ ਤੇ ਸਿਰਫ ਇੱਕ ਰੁਪਈਆ ਸਾਡੇ ਕੋਲ ਲੈ ਕੇ ਆਣਾ ਆ। ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ, ਆਸਾਨ ਕਿਸ਼ਤਾਂ, ਛੱਤੀ ਮਹੀਨੇ ਤੱਕ ਦੀਆਂ ਕਿਸ਼ਤਾਂ ਕਰਕੇ ਦੇਵਾਂਗੇ ਉਹਨਾਂ ਨੂੰ।
ਇੱਕ ਰੁਪਈਏ ਦਾ ਸਿੱਕਾ ਲੈ ਕੇ ਆਉਣਾ, ਮੇਰੀ ਜੇਬ 'ਚ ਵੀ ਹੋਣਾ, ਮੈਂ ਜਾਣ ਲੱਗਿਆ ਲਵਾਂਗਾ। ਇੱਕ ਰੁਪਈਏ ਦਾ ਸਿੱਕਾ ਕਹਿੰਦੇ ਲੈ ਕੇ ਆਉਣਾ ਆ ਤੇ ਜਿਹੜਾ ਮਰਜ਼ੀ ਇੱਕ ਰੁਪਏ ਨਾਲ ਜਿਹੜਾ ਮਰਜ਼ੀ ਸਮਾਨ ਲੈ ਆਓ।
ਜਿਹੜਾ ਮਰਜ਼ੀ ਸਮਾਨ ਲਓ ਜੀ, ਮਾਰਕੀਟ ਨਾਲੋਂ ਸਸਤਾ, ਆਨਲਾਈਨ ਨਾਲੋਂ ਸਸਤਾ, ਇਹ ਸਾਡੀ ਗਰੰਟੀ ਹੋਊਗੀ।
ਚੇਤਨ ਭਾਜੀ, ਜਿਹੜਾ ਆਨਲਾਈਨ ਦਾ ਟਾਈਮ ਆ, ਲੋਕ, ਮੈਂ ਜਿੱਥੇ ਵੀ ਜਾਣਾ ਇਹੀ ਗੱਲ ਕਰਦਾ ਉਹਨਾਂ ਵੀ ਆਨਲਾਈਨ ਦਾ ਸਮਾਨ ਸਰ ਗਾਹਕ ਮੰਗਦਾ ਆਨਲਾਈਨ ਤੋਂ।
ਸਰ, ਹੰਡਰਡ ਪਰਸੈਂਟ ਕਵਾਂਗੇ, ਸੇਮ ਮਾਡਲ ਕੰਪੇਅਰ ਕਰੋ, ਇਹ ਨਹੀਂ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਬਹੁਤ ਸਸਤਾ ਦਵਾਂਗੇ ਆਨਲਾਈਨ ਨਾਲੋਂ।
ਜਾਣੀ ਕਿ ਆਨਲਾਈਨ ਚੈੱਕ ਕਰਕੇ ਆ ਜਾਣ ਤੇ ਤੁਹਾਡੇ ਕੋਲ ਆ ਜਾਣ ਤੇ ਤੁਹਾਨੂੰ ਤੁਸੀਂ ਆਨਲਾਈਨ ਨਾਲੋਂ ਸਸਤਾ ਦਿਓਗੇ?
ਹੰਡਰਡ ਪਰਸੈਂਟ ਸਸਤਾ ਦਵਾਂਗੇ। ਇੱਕ ਰੁਪਈਆ ਲੈ ਕੇ ਆਣ, ਇੱਕ ਰੁਪਈਏ ਦੇ ਵਿੱਚ ਉਹਨਾਂ ਦੇ ਘਰੇ ਸਮਾਨ ਵੀ ਛਡਾ ਦਾਂਗੇ।
ਇੱਕ ਰੁਪਈਏ ਦੇ ਨਾਲ ਕੀ ਕੀ ਲੈ ਕੇ ਆਉਣਾ?
Sir, Aadhaar card, PAN card ਲੈ ਕੇ ਆਣਾ ਆ ਔਰ ਕੱਲਾ ਮਾਈ ਇਲੈਕਟ੍ਰੋਨਿਕਸ ਦੇ ਉੱਤੇ ਪ੍ਰੋਡਕਟ ਨਹੀਂ ਦਿੱਤੇ ਜਾਂਦੇ, ਨਾਲ ਬਹੁਤ ਆਫਰਾਂ ਵੀ ਦਿੱਤੀਆਂ ਜਾਂਦੀਆਂ ਜੀ।
ਆਫਰਾਂ ਦੇ ਨਾਲ ਨਾਲ ਇੱਕ ਇਨਾਮ ਵੀ ਕੱਢਦੇ ਹੁੰਨੇ ਤੁਸੀਂ?
ਇਨਾਮ ਸਾਡਾ ਪੇਟੈਂਟ ਆ, ਅੱਜ ਤੱਕ ਕੋਈ ਕੱਢ ਵੀ ਨਹੀਂ ਪਾਇਆ, ਹਮੇਸ਼ਾ ਅਸੀਂ ਕੱਢਦੇ ਆ ਰਹੇ ਹਾਂ ਜੀ। ਨਾ ਕਿਸੇ ਦੇ ਵਿੱਚ ਹੋਇਆ ਜੋ ਲਾਈਵ ਕੱਢ ਸਕਿਆ ਹੋਵੇ। ਅਸੀਂ ਲਾਈਵ ਕੱਢਦੇ ਹਾਂ ਔਰ ਇਸ ਵਾਰੀ ਵੀ ਆਪਾਂ ਸਤੰਬਰ ਮਹੀਨੇ ਦੇ ਵਿੱਚ ਇੱਕ ਅਸੀਂ ਬਾਈਕ ਕੱਢਣੀ ਹੈ, ਉਸ ਤੋਂ ਬਾਅਦ ਅਸੀਂ ਫਿਰ ਈ ਸਕੂਟੀ ਨਕੋਦਰ ਦੇ ਵਿੱਚ ਹੀ ਕੱਢਾਂਗੇ ਔਰ ਲਾਈਵ ਕੱਢਾਂਗੇ ਇਸੀ ਚੈਨਲ ਤੇ।
ਈ ਸਕੂਟਰੀ ਜਿਹੜੀ ਪਹਿਲੇ ਨਕੋਦਰ ਦੇ ਵਿੱਚ ਹੀ ਨਿਕਲੀ ਸੀ, ਐਤਕੀ ਫੇਰ ਕਹਿੰਦੇ ਈ ਸਕੂਟਰੀ ਕੱਢਾਂਗੇ, ਹੋਰ ਵੀ ਹਜ਼ਾਰਾਂ ਇਨਾਮ ਕੱਢਣਗੇ। ਆ ਪ੍ਰੋਡਕਟ ਦੇਖੀਏ ਫਿਰ ਕਿਹੜੇ ਕਿਹੜੇ ਆਪਣੇ ਕੋਲ।
ਪ੍ਰੋਡਕਟ ਆਓ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਏਸੀ ਦਿਖਾਣਾ ਜੀ। ਏਸੀ ਦੀ ਕਲੀਅਰੈਂਸ ਸੇਲ ਚੱਲ ਰਹੀ ਹੈ, ਏਸੀ ਤੇ ਵੀ ਬਹੁਤ ਸਾਰੀਆਂ ਆਫਰਾਂ ਹੈ ਜੀ।
ਆਓ ਜੀ। ਏਸੀਆਂ ਦੇ ਅਲੱਗ-ਅਲੱਗ ਮਾਡਲ ਪਏ ਆ, ਹਰ ਕੰਪਨੀ ਦਾ ਏਸੀ ਇੱਥੇ ਤੁਹਾਨੂੰ ਮਿਲੇਗਾ।
ਇੱਕ ਰੁਪਈਆ ਲੈ ਕੇ ਆਉਣਾ। ਕਿੱਥੇ ਆਉਣਾ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਂਕ, ਨਜ਼ਦੀਕ ਨਾਰੰਗ ਢਾਬਾ। ਸਰ, ਕਿਹੜੇ ਕਿਹੜੇ ਏਸੀ ਹੈ ਜੀ?
ਸਰ, ਏਸੀ ਦੇ ਵਿੱਚ ਪਹਿਲਾਂ ਮੈਂ ਦੱਸ ਦੇਣਾ, ਸਾਡੇ ਕੋਲ ਸਾਰੇ ਬ੍ਰਾਂਡ ਆ, ਚਾਹੇ ਤੁਹਾਨੂੰ ਲੋਇਡ ਚਾਹੀਦਾ ਹੈ, ਚਾਹੇ ਤੁਹਾਨੂੰ ਹਿਟਾਚੀ ਚਾਹੀਦਾ ਹੈ, ਮਿਸਤੂਬਿਸ਼ੀ ਚਾਹੀਦਾ ਆ, ਚਾਹੇ ਗੋਦਰੇਜ ਚਾਹੀਦਾ ਹੈ, ਚਾਹੇ ਹਾਇਰ ਚਾਹੀਦਾ ਆ। ਹਾਇਰ ਦੇ ਅਸੀਂ ਡਾਇਰੈਕਟ ਕੰਪਨੀ ਦੇ ਡੀਲਰ ਹੈ ਜੀ। ਸਾਡੇ ਕੋਲ ਮੇਨ ਸਟਾਕ ਹਾਇਰ ਦੇ ਤੁਹਾਨੂੰ ਸਾਰੇ ਮਾਡਲ, ਮਹਿੰਗੇ ਤੋਂ ਮਹਿੰਗਾ ਮਾਡਲ, ਪ੍ਰੀਮੀਅਮ ਮਾਡਲ ਵੀ ਡਿਸਪਲੇ ਦੇ ਉੱਤੇ ਆ। ਔਰ ਮੇਨ ਇਸ ਵੇਲੇ ਆਫਰ ਦੇਣ ਜਾ ਰਿਹਾ, ਜਿਹੜਾ ਏਸੀ ਹਾਇਰ ਦਾ ਆਨਲਾਈਨ ਇਕਤਾਲੀ ਹਜ਼ਾਰ ਰੁਪਏ ਦਾ ਆ, ਅਸੀਂ ਤੁਹਾਨੂੰ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਦਵਾਂਗੇ। ਡੇਢ ਟਨ ਦਾ three star heavy duty A C Haier ਦਾ ਇਨਵਰਟਰ ਵਾਲਾ। ਆਨਲਾਈਨ ਜਿਹੜਾ ਹੈਗਾ ਸਾਡਾ ਵੀ ਪ੍ਰਾਈਸ ਜਿਹੜਾ ਉਨਤਾਲੀ ਹਜ਼ਾਰ ਪੰਜ ਸੌ ਆ, ਅਸੀਂ ਏਕਤਾ ਲਹਿਰ ਲਈ ਸਪੈਸ਼ਲ ਛੱਤੀ ਹਜ਼ਾਰ ਤੇ ਨੌ ਸੌ ਨੱਬੇ ਰੁਪਏ ਦੇ ਵਿੱਚ ਦੇ ਦੇਣਾ।
ਉਨਤਾਲੀ ਹਜ਼ਾਰ ਪੰਜ ਸੌ ਰੁਪਈਆ ਲਿਖਿਆ ਇਹਨਾਂ ਨੇ। ਕਹਿੰਦੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਜਿਹੜਾ
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਵੀ ਗਿਫਟ ਦੱਸੂਗਾ। ਉਹਦਾ ਏਕਤਾ ਲਹਿਰ ਲਈ ਸਪੈਸ਼ਲ ਰੇਟ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਏ, ਨਾਲ ਤੁਹਾਨੂੰ ਹੰਡਰਡ ਪਰਸੈਂਟ ਓਰੀਜਨਲ, ਆਪਾਂ ਨੜਿੰਨਵੇਂ ਕੋਈ ਗਿਫਟ ਨਹੀਂ, ਹੰਡਰਡ ਪਰਸੈਂਟ ਓਰੀਜਨਲ ਤੁਹਾਨੂੰ ਸਕਾਈ ਲਾਈਨ ਦਾ ਇੰਡਕਸ਼ਨ ਕੁੱਕਰ ਫ੍ਰੀ ਦੇਵਾਂਗੇ
ਇਹ ਜਿਹੜਾ ਸਰ, ਇਹ ਤੁਸੀਂ ਕਹਿੰਦੇ ਉਨਤਾਲੀ ਹਜ਼ਾਰ ਪੰਜ ਸੌ ਵਾਲਾ ਏਸੀ ਛੱਤੀ ਹਜ਼ਾਰ ਦਾ, ਇਹ ਇਹ ਵੀ ਇੱਕ ਰੁਪਈਏ ਨਾਲ ਮਿਲੂ?
ਜੀ, ਇੱਕ ਰੁਪਈਏ ਦੇ ਨਾਲ। ਔਰ ਸਭ ਤੋਂ ਵੱਡੀ ਗੱਲ ਸਰ, ਉੱਨੀ ਸੌ ਚੁਰਾਨਵੇਂ ਰੁਪਏ ਦੀ ਆਸਾਨ ਕਿਸ਼ਤਾਂ ਦੇ ਉੱਤੇ ਜੀ,
ਉੱਨੀ ਸੌ ਚੁਰਾਨਵੇਂ ਰੁਪਏ ਦੀ ਆਸਾਨ ਕਿਸ਼ਤਾਂ ਤੇ, ਯਾਨੀ ਕਿ ਇੱਕ ਸਿੱਕਾ ਲੈ ਕੇ ਆਉਣਾ ਤੁਸੀਂ, ਸਿਰਫ ਇੱਕ ਰੁਪਈਆ ਲੈ ਕੇ ਆਉਣਾ ਤੇ ਉਹਦੀਆਂ ਤੁਸੀਂ ਕਿਸ਼ਤਾਂ ਬਣਾ ਦਿਓ।
ਆਰਾਮ ਨਾਲ ਜੀ, ਆਸਾਨ ਕਿਸ਼ਤਾਂ ਦੇ ਉੱਤੇ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਅਸੀਂ ਗਿਫਟ ਦੇ ਰਹੇ ਹਾਂ, ਕੋਈ ਲੋਕਲ ਨਹੀਂ, ਦੇਸੀ ਨਹੀਂ, ਕੋਈ ਅਸੀਂ ਕਾਪੀ ਨਹੀਂ ਵੰਡਦੇ, ਓਰੀਜਨਲ ਸਕਾਈਲਾਈਨ ਕੰਪਨੀ ਦਾ ਗਿਫਟ ਦੇ ਰਹੇ, ਸਾਨੂੰ ਦੇਸੀ ਗਿਫਟ ਦੇਣ ਦੀ ਆਦਤ ਨਹੀਂ।
ਤਿੰਨ ਹਜ਼ਾਰ ਇਹਦੇ ਚੋਂ ਲੈਸ ਕਰੋਗੇ, ਨਾਲ ਇੱਕ ਇਹ ਜਿਹੜਾ ਹੈ ਗਿਫਟ ਨਾਲ ਦਿਓਗੇ।
ਇਹ ਫ੍ਰੀ ਦੇਵਾਂਗੇ ਜੀ,
ਇਹ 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 ਜਿਹੜੀ ਇਨਾਮ ਚ ਨਹੀਂ ਕੱਢੋਗੇ, ਨਾਲ ਹੀ ਦਿਓਗੇ ਗਿਫਟ।
ਇਹ ਨਾਲ ਹੀ ਦੇਣਾ, ਇਨਾਮ ਦਾ ਆਪਾਂ ਕੂਪਨ ਨਾਲ ਦੇ ਦੇਣਾ ਸਕੂਟਰੀ ਦਾ। ਔਰ ਇਹਦੀ ਤੁਸੀਂ ਪ੍ਰਾਈਸ ਦੇਖ ਲਓ, ਉਨੱਤੀ ਸੌ ਨੜਿਨਵੇਂ ਰੁਪਈਏ ਦਾ ਹੈ ਜੀ ਇਹ,
ਉਨੱਤੀ ਸੌ ਨੜਿਨਵੇਂ ਰੁਪਏ ਦਾ ਗਿਫਟ ਜਿਹੜਾ ਇਹਦੇ ਨਾਲ ਹੀ ਮਿਲ ਜਾਣਾ ਜੀ, ਕਹਿਣ ਵਾਲਾ ਨਾਲ ਫ੍ਰੀ ਮਿਲ ਜਾਣਾ।
ਇਹਦੇ ਨਾਲ ਹੀ ਫ੍ਰੀ ਮਿਲ ਜਾਣਾ ਜੀ।
ਉਸ ਤੋਂ ਬਾਅਦ ਜਿਹੜਾ ਇਨਾਮ ਜਿੱਤਣ ਦਾ ਮੌਕਾ ਉਹ ਅਲੱਗ ਤੋਂ ਹੋਵੇਗਾ।
ਉਹ ਸਿਰਫ ਤੇ ਸਿਰਫ ਮਾਈ ਇਲੈਕਟ੍ਰੋਨਿਕਸ ਤੇ, ਔਰ ਇੱਦਾਂ ਦੀਆਂ ਆਫਰਾਂ ਵੀ ਸਿਰਫ ਮਾਈ ਇਲੈਕਟ੍ਰੋਨਿਕਸ ਤੇ ਹੀ ਮਿਲਦੀਆਂ ਜੀ।
ਬਿਲਕੁਲ ਜੀ, ਮਾਈ ਇਲੈਕਟ੍ਰੋਨਿਕ ਤੇ ਅਸੀਂ ਲਾਈਵ ਦਿਖਾਉਂਦੇ ਹੁੰਦੇ ਆ, ਏਕਤਾ ਲਹਿਰ ਤੇ ਲਾਈਵ ਦਿਖਾਉਂਦੇ ਹੁੰਦੇ ਆ ਜਿਹੜੇ ਇਹ ਇਨਾਮ ਕੱਢਦੇ ਨੇ। ਇਸ ਤੋਂ ਇਲਾਵਾ ਸਰ ਕੀ ਕਹਿਣਾ ਚਾਹੋਗੇ ਹੋਰ?
ਸਰ, ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ ਐਲ ਈ ਡੀ ਹੈਗੀ ਆ, ਤੁਸੀਂ ਬੱਤੀ ਇੰਚ ਦੀ ਫੁੱਲ ਸਮਾਰਟ ਐਲ ਈ ਡੀ ਤੁਹਾਨੂੰ ਸਿਰਫ ਤੇ ਸਿਰਫ ਅਸੀਂ ਚੁਰਾਸੀ ਸੌ ਤੇ ਨੱਬੇ ਰੁਪਈਏ ਦੇ ਵਿੱਚ ਦੇਵਾਂਗੇ ਜੀ।
ਚੁਰਾਸੀ ਸੌ ਨੱਬੇ ਰੁਪਏ ਦੀ ਐਲ ਈ ਡੀ
ਇੱਕ ਰੁਪਈਆ ਲੈ ਕੇ ਆਣਾ, ਚੁਰਾਸੀ ਸੌ ਨੱਬੇ ਰੁਪਈਏ ਦੀ ਐਲ ਈ ਡੀ ਹੈਗੀ ਹੈ ਜੀ। ਔਰ ਇਹਦੀ ਵੀ ਦੋ ਸਾਲ ਦੀ ਵਾਰੰਟੀ ਹੈ, ਬ੍ਰਾਂਡ ਦੀ ਐਲ ਈ ਡੀ, ਕੋਈ ਦੇਸੀ ਮਾਲ ਨਹੀਂ, ਔਰ ਇਹਦੇ ਨਾਲ ਵੀ ਤੁਹਾਨੂੰ ਗਿਫਟ ਪੱਕਾ ਮਿਲੂਗਾ ਜੀ।
ਗਿਫਟ ਇਹ ਨਾਲ ਪੱਕਾ। ਇੱਕ ਰੁਪਈਏ ਦਾ ਕੀ ਚੱਕਰ ਆ? ਮੈਨੂੰ ਇਹ ਹਲੇ ਤੱਕ ਨਹੀਂ ਸਮਝ, ਮੇਰਾ ਭੁਲੇਖਾ ਕੱਢੋ ਪਹਿਲੇ ਇੱਕ ਰੁਪਏ।
ਸਰ, ਇੱਕ ਰੁਪਈਆ ਬਜਾਜ ਫਾਈਨਾਂਸ ਤੋਂ ਸਕੀਮ ਚੱਲ ਰਹੀ ਹੈ ਸਾਡੇ ਕੋਲ, Bajaj finance, H D B finance, I D F C finance, ਸਾਰੇ ਫਾਈਨਾਂਸ ਅਵੇਲੇਬਲ ਹੈ ਜੀ। ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਆ, ਅਸੀਂ ਤੁਹਾਨੂੰ ਪ੍ਰੋਡਕਟ ਫਾਈਨਾਂਸ ਕਰਕੇ ਦੇਵਾਂਗੇ।
ਆਧਾਰ ਕਾਰਡ ਨਾਲ ਲੈ ਕੇ ਆਉਣਾ, ਪੈਨ ਕਾਰਡ ਨਾਲ ਲੈ ਕੇ ਆਉਣਾ ਤੇ ਇੱਕ ਰੁਪਈਏ ਦਾ ਸਿੱਕਾ ਨਾਲ ਲੈ ਕੇ ਆਉਣਾ ਤੇ ਜਿਹੜਾ ਮਰਜ਼ੀ ਤੁਸੀਂ ਪ੍ਰੋਡਕਟ ਇੱਥੋਂ ਲੈ ਕੇ ਜਾਣਾ।
ਹੋਰ ਕੀ ਹੈ?
ਜਿਹੜੀ ਬੱਤੀ ਇੰਚ ਦੀ ਐਲ ਈ ਡੀ ਹੈ, ਉਹਦੇ ਨਾਲ ਤੁਹਾਨੂੰ ਸਕਾਈਲਾਈਨ ਕੰਪਨੀ ਦੀ ਸਤਾਰਾਂ ਸੌ ਨੱਬੇ ਰੁਪਏ ਵਾਲੀ ਗਲਾਸ ਕੈਟਲ ਮਾਰਕੀਟ ਦੇ ਵਿੱਚ ਕਿਤੇ ਨਹੀਂ ਮਿਲਣੀ। ਇਹ ਟੋਟਲੀ ਅਸੀਂ ਚੁਰਾਸੀ ਸੌ ਨੱਬੇ ਰੁਪਏ ਦੇ ਵਿੱਚ ਫ੍ਰੀ ਦੇਣੀ ਹੈ, ਓਰੀਜਨਲ।
ਬਿਲਕੁਲ ਨਾਲ ਫ੍ਰੀ ਨਾਲ ਜਾਣੀ ਆ। ਇਸ ਦੇ ਨਾਲ ਜਿਹੜਾ ਇਨਾਮ ਜਿੱਤਣ ਦਾ ਮੌਕਾ,
ਹਾਂਜੀ, ਉਹ ਕੂਪਨ ਹਰ ਇੱਕ ਪ੍ਰੋਡਕਟ, ਚਾਹੇ ਤੁਸੀਂ ਛੋਟੇ ਤੋਂ ਛੋਟੀ ਮਿਕਸੀ ਕੁਝ ਵੀ ਲੈ ਲਓ, ਤੁਹਾਨੂੰ ਕੂਪਨ ਮਿਲਣਾ ਹੀ ਮਿਲਣਾ ਆ।
ਇਹ ਇੱਕ ਅੱਗੇ ਵੀ ਗੱਲ ਆਪਣੀ ਹੋਈ ਸੀ, ਤੁਸੀਂ ਕਿਹਾ ਸੀ ਚਾਹੇ ਇੱਕ ਮੇਰੇ ਖਿਆਲ ਨਵੇਂ ਸ਼ਹਿਰ ਤੁਸੀਂ ਡਰਾ ਕੱਢਿਆ ਸੀ, ਕਹਿੰਦੇ ਇੱਕ ਪ੍ਰੈਸ ਦੇ ਵਿੱਚ ਪ੍ਰੈਸ ਉਹਨੇ ਲਈ ਸੀ, ਉਹਨੂੰ ਐਲ ਈ ਡੀ ਨਿਕਲ ਆਈ।
ਹਾਂਜੀ, ਇਹ ਵੀ ਸੱਚ ਹੈ। ਔਰ ਨਕੋਦਰ ਦੇ ਵਿੱਚ ਵੀ ਅਸੀਂ ਲਾਸਟ ਈਅਰ ਲਾਈਵ ਕੱਢਿਆ ਸੀ, ਹੁਣ ਵੀ ਟਾਈਮ ਕਿਹੜਾ ਦੂਰ ਰਹਿ ਗਿਆ, ਸਤੰਬਰ ਦੇ ਵਿੱਚ ਦੁਬਾਰਾ ਕੱਢ ਦੇਣਾ, ਲਾਈਵ ਕੱਢਣਾ ਆ।
ਬਿਲਕੁਲ ਜੀ, ਲਾਈਵ ਕੱਢਣਗੇ। ਸਕੂਟਰੀ ਵੀ ਲਾਈਕ ਈ ਸਕੂਟਰੀ ਲਾਈਕ ਲਾਈਵ ਨਿਕਲੇਗੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਢੇਰਾਂ ਹੀ ਇਨਾਮ ਆ। ਇਸ ਤੋਂ ਇਲਾਵਾ ਚੇਤਨ ਭਾਈ, ਹੋਰ ਕੀ ਆਪਣੇ?
ਸਰ, ਜੇ ਵੱਡਾ ਸਾਈਜ਼ ਚਾਹੀਦਾ, ਸਾਡੇ ਕੋਲ ਸ਼ੋਰੂਮ ਦੇ ਉੱਤੇ ਲਾਈਵ ਪਚੱਤਰ ਇੰਚ ਤੱਕ ਦੇ ਟੀਵੀ ਪਏ ਆ ਜੀ। ਪੰਜਾਹ ਇੰਚ ਦਾ ਫੁੱਲ ਸਮਾਰਟ ਟੀਵੀ ਸਿਰਫ ਤੇ ਸਿਰਫ ਤੇਈ ਹਜ਼ਾਰ ਨੌ ਸੌ ਨੱਬੇ ਰੁਪਈਏ ਦੇ ਵਿੱਚ, ਨਾਲ ਸਾਊਂਡ ਬਾਰ ਲੱਗੀ ਜਾਂਦੀ ਹੈ ਜੀ। ਇਹਦੇ ਨਾਲ ਵੀ ਉਨੱਤੀ ਸੌ ਨੜਿਨਵੇਂ ਦਾ ਇੰਡਕਸ਼ਨ ਕੁੱਕਰ ਫ੍ਰੀ ਦੇਵਾਂਗੇ।
ਕੁੱਕਰ ਇਸ ਦੇ ਨਾਲ ਵੀ ਫ੍ਰੀ ਮਿਲੇਗਾ ਜੀ।
ਮਾਰਕੀਟ 'ਚ ਟਰਾਈ ਕਰਕੇ ਆਓ, ਫੁੱਲ ਸਮਾਰਟ ਐਲ ਈ ਡੀ ਹੈਗੀ ਹੈ ਜੀ। ਔਰ ਸਭ ਤੋਂ ਪਹਿਲੀ ਗੱਲ ਮੈਂ ਫੇਰ ਦੱਸ ਦਿੰਦਾ, ਮਾਈ ਇਲੈਕਟ੍ਰੋਨਿਕਸ ਦੇ ਵਿੱਚ ਕੋਈ ਵੀ ਦੇਸੀ ਗਿਫਟ ਨਹੀਂ ਦਿੱਤਾ ਜਾਂਦਾ। ਹਮੇਸ਼ਾ ਜਿਹੜਾ ਵੀ ਗਿਫਟ ਦਵਾਂਗੇ, ਕੰਪਨੀ ਦਾ ਦਵਾਂਗੇ, ਹੰਡਰਡ ਪਰਸੈਂਟ ਓਰੀਜਨਲ ਹੋਊਗਾ।
ਆਨਲਾਈਨ ਸਸਤੀ ਮਿਲ ਜਾਣੀ ਆ ਜੀ ਇਹ।
ਸਰ, ਚੈੱਕ ਕਰ ਲਓ ਆਨਲਾਈਨ, ਪੰਜਾਹ ਇੰਚ ਦੀ ਫੁੱਲ ਸਮਾਰਟ ਸਾਊਂਡ ਬਾਰ ਵਾਲੀ ਐਲ ਈ ਡੀ ਜੇ ਤੀਹ ਹਜ਼ਾਰ ਤੋਂ ਘੱਟ ਮਿਲ ਜਾਵੇ।
ਬਿਲਕੁਲ ਜੀ, ਤੋਂ ਆਨਲਾਈਨ ਚੈੱਕ ਕਰਕੇ ਆਈਓ। ਇਹਨਾਂ ਦਾ ਕਹਿਣਾ ਕਿ ਆਨਲਾਈਨ ਚੈੱਕ ਕਰਕੇ ਆਈਓ, ਉਸ ਤੋਂ ਬਾਅਦ ਇਹਨੂੰ ਆ ਕੇ ਇਸ ਜਿਹੜੇ ਸ਼ੋਰੂਮ ਤੇ ਆਉਣਾ। ਆਨਲਾਈਨ ਪਹਿਲੇ ਚੈੱਕ ਕਰ ਲਈਓ, ਬਾਅਦ ਚ ਰੇਟ ਦੀ ਟਰਾਈ ਕਰ ਲਈਓ। ਹਾਂਜੀ ਸਰ।
ਸਰ, ਐਲਈਡੀਆਂ ਦੀ ਗੱਲ ਕਰੋ, ਤੁਹਾਡੇ ਸਾਹਮਣੇ ਹਰ ਇੱਕ ਪ੍ਰੋਡਕਟ ਡਿਸਪਲੇ ਦੇ ਉੱਤੇ ਤੁਸੀਂ ਟੱਚ ਐਂਡ ਫੀਲ ਕਰ ਸਕਦੇ ਆ ਜੀ। ਹਰ ਇੱਕ ਚੀਜ਼ ਦੇਖ ਕੇ, ਚਾਹੇ ਤੁਸੀਂ OLED ਲੈਣਾ, ਚਾਹੇ ਤੁਸੀਂ QLED ਲੈਣਾ, ਚਾਹੇ ਫੁੱਲ ਐਚ ਡੀ ਲੈਣੀ ਹੈ, ਸਾਡੇ ਕੋਲ ਚੁਰਾਸੀ ਸੌ ਨੱਬੇ ਰੁਪਈਏ ਤੋਂ ਲੈ ਕੇ ਤਿੰਨ ਲੱਖ ਰੁਪਏ ਤੱਕ ਦੀ ਐਲਈਡੀ ਡਿਸਪਲੇ ਦੇ ਉੱਤੇ ਹੈ ਜੀ।
ਤਿੰਨ ਲੱਖ। ਜਿਹੜੀ ਆਪਾਂ ਇਹ ਐਲ ਈ ਡੀ ਦੇਖ ਰਹੇ ਹਾਂ, ਇਹ ਕਿੰਨੀ ਕੋ?
ਸਰ, ਇਹ ਵਾਲੀ ਪੈਂਹਠ ਇੰਚ ਦੇ ਵਿੱਚ ਐਲ ਈ ਡੀ ਹੈਗੀ ਹੈ ਜੀ। ਤੁਹਾਨੂੰ ਹਾਇਰ ਦੀ full smart with Google T V, QLED ਵਰਗਾ ਮਾਡਲ ਹੈ। ਸਾਡੇ ਕੋਲ ਜਿਹੜੀ ਪੈਂਹਠ ਇੰਚ ਦੀ ਸਟਾਰਟਿੰਗ ਹੈ, ਪੈਂਹਠ ਹਜ਼ਾਰ ਰੁਪਈਏ ਤੋਂ ਹੋ ਜਾਂਦੀ ਹੈ ਜੀ।
ਪੈਂਹਠ ਹਜ਼ਾਰ ਰੁਪਏ ਤੋਂ ਹੋ ਜਾਂਦੀ ਹੈ ਤੇ ਨਾਲ ਇਨਾਮ ਜਿੱਤਣ ਦਾ ਮੌਕਾ,
ਇਨਾਮ ਜਿੱਤਣ ਦਾ ਮੌਕਾ, ਅਸ਼ਿਓਰਡ ਗਿਫਟ, ਤੁਹਾਨੂੰ ਸਾਰਾ ਕੁਝ ਮਿਲੂਗਾ ਜੀ। ਜਿਹੜੇ ਤੁਹਾਨੂੰ ਦੱਸਤੇ, ਹਰ ਇੱਕ ਪ੍ਰੋਡਕਟ ਦੇ ਨਾਲ ਕੂਪਨ ਅਸੀਂ ਦੇਣਾ ਹੀ ਦੇਣਾ,
ਹਰ ਪ੍ਰੋਡਕਟ ਦੇ ਨਾਲ ਕੂਪਨ ਵੀ ਦੇਣਾ ਤਾਂ ਔਰ ਇੱਕ ਇਨਾਮ ਵੀ ਦੇਣਾ, ਨਾਲ ਗਿਫਟ ਦੇਣਾ, ਗਿਫਟ ਦੇਣਾ।
ਇਨਾਮ ਵੀ। ਔਰ ਫਿਰ ਮੈਂ ਦੱਸ ਦੇਣਾ, ਜਿਹੜਾ ਏਕਤਾ ਲਹਿਰ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਵੀ ਅਸੀਂ ਗਿਫਟ ਜ਼ਰੂਰ ਦਵਾਂਗੇ ਜੀ ਐਕਸਟਰਾ।
ਸਰ, ਇਹ ਵੀ ਹੁਣ ਜਿਹੜਾ ਕਿ ਥੋੜੀ ਸ਼ੱਕ ਕੱਢਦੇ, ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਉਹਨੂੰ ਕੀ ਗਿਫਟ ਦਿਓਗੇ?
ਉਹਨੂੰ ਅਸੀਂ ਇੱਕ ਪ੍ਰੋਪਰ ਮਾਈ ਇਲੈਕਟ੍ਰੋਨਿਕਸ ਵੱਲੋਂ ਡਫਲ ਬੈਗ ਦਵਾਂਗੇ ਜੀ, ਜਿਹਦੀ ਕਿ ਕੀਮਤ, ਮਾਰਕੀਟ ਕੀਮਤ ਦੱਸ ਰਹੇ, ਇੱਦਾਂ ਨਹੀਂ, ਮਾਰਕੀਟ ਕੀਮਤ ਜਿਹੜੀ ਹੈਗੀ ਪੰਦਰਾਂ ਸੌ ਤੋਂ ਸੋਲਾਂ ਸੌ ਰੁਪਈਆ ਜੀ।
ਬਿਲਕੁਲ, ਜਿਹੜਾ ਸ਼ੇਅਰ ਕਰਕੇ ਆਊਗਾ?
ਜਿਹੜਾ ਸ਼ੇਅਰ ਕਰਕੇ ਆਊਗਾ ਵੱਧ ਤੋਂ ਵੱਧ, ਉਹਨੂੰ ਅਸੀਂ ਫ੍ਰੀ ਦੇਵਾਂਗੇ।
ਕਿਹੜੀ ਜਗ੍ਹਾ ਤੇ ਆਊਗਾ ਸ਼ੇਅਰ ਕਰਕੇ?
ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ। ਕੋਈ ਗਲਤ ਦੁਕਾਨ ਤੇ ਨਹੀਂ ਜਾਣਾ, ਅੰਬੇਦਕਰ ਚੌਂਕ 'ਚ ਇੱਕੋ ਦੁਕਾਨ ਆ ਮਾਈ ਇਲੈਕਟ੍ਰੋਨਿਕਸ ਦੀ।
ਇੱਕ ਫੋਨ ਨੰਬਰ ਦੱਸ ਦਿਓ ਸਰ ਆਪਣਾ।
ਸਰ, ਫੋਨ ਨੰਬਰ ਹੈਗਾ ਜੀ ਅੱਠ ਸੱਤ ਦੋ ਸੱਤ ਅੱਠ ਦੋ ਅੱਠ ਚਾਰ ਚਾਰ ਚਾਰ।
ਇੱਕ ਵਾਰ ਫੇਰ ਦੱਸ ਦਿਓ।
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਫੋਨ ਨੰਬਰ ਇਹਨਾਂ ਨੇ ਦੱਸ ਦਿੱਤੇ ਆ। ਇਸ ਤੋਂ ਇਲਾਵਾ ਵਾਸ਼ਿੰਗ ਮਸ਼ੀਨਾਂ ਵੀ ਬੜੀਆਂ ਪਿਆਰੀਆਂ ਪਿਆਰੀਆਂ ਪਈਆਂ, ਇਹਨਾਂ ਦੇ ਬਾਰੇ ਵੀ ਜੇ ਦੋ ਦੱਸ ਦਿਓ ਤਾਂ।
ਸਰ, ਵਾਸ਼ਿੰਗ ਮਸ਼ੀਨ ਦੀ ਗੱਲ ਕਰਾਂ, ਤੁਸੀਂ ਪੂਰੀ ਮਾਰਕੀਟ ਘੁੰਮ ਕੇ ਆਣਾ, ਮੈਂ ਫਿਰ ਚੈਲੰਜ ਦੇ ਰਿਹਾ ਹਾਂ, ਕੋਈ ਵੀ ਕੰਪਨੀ ਤੁਹਾਨੂੰ ਵੀਹ ਸਾਲ ਦੀ ਵਾਰੰਟੀ ਮੋਟਰ ਦੀ ਨਹੀਂ ਦਊਗੀ ਔਰ ਕੋਈ ਤੁਹਾਨੂੰ ਪੰਜ ਸਾਲ ਦੀ ਕੰਪਲੀਟ ਵਾਰੰਟੀ ਮਸ਼ੀਨ ਦੀ ਨਹੀਂ ਦਊਗਾ।
ਵੀਹ ਸਾਲ ਦੀ ਇਹਦੀ ਬੰਦੇ ਦੀ ਜ਼ਿੰਦਗੀ ਦੀ ਨੇ ਵੀਹ ਸਾਲ ਗਾਰੰਟੀ ਜੀ।
ਸਰ, ਅਸੀਂ ਲਾਈਫ ਟਾਈਮ ਵਾਰੰਟੀ ਆਪਣੀ ਮੋਟਰ ਦੀ ਦਿੰਦੇ ਆ ਜੀ, ਪੰਜ ਸਾਲ ਦੀ ਕੰਪਲੀਟ ਮਸ਼ੀਨ ਦੀ ਦਿੰਦੇ ਆ। ਔਰ ਫਿਰ ਉਹੀ ਗੱਲ ਆ ਗਈ ਸਰ, ਉੱਨੀ ਸੌ ਤੇ ਚੁਰਾਨਵੇਂ ਰੁਪਏ ਦੀ ਕਿਸ਼ਤ ਤੇ ਇੱਕ ਰੁਪਈਆ ਲੈ ਕੇ ਆਣਾ।
ਇੱਕ ਰੁਪਈਆ ਸਿਰਫ ਲੈ ਕੇ ਆਣਾ, ਉੱਨੀ ਸੌ ਚੁਰਾਨਵੇਂ ਰੁਪਏ ਦੀ ਕਿਸ਼ਤ ਬਣਨੀ ਆ, ਵੀਹ ਸਾਲ ਦੀ ਵਾਰੰਟੀ।
ਔਰ ਸਭ ਤੋਂ ਵੱਡੀ ਗੱਲ, ਸੌ ਪਰਸੈਂਟ ਡਰਾਇਰ ਵਾਲਾ ਮਾਡਲ ਹੈ। ਸਾਡੇ ਕੋਲ ਕੱਲੀ ਹਾਇਰ ਨਹੀਂ, ਇਹਦੇ ਵਿੱਚ L G ਦੇ ਵੀ ਅਸੀਂ ਆਥੋਰਾਈਜ਼ਡ ਡੀਲਰ ਆ। ਜੇ ਤੁਹਾਨੂੰ L G ਚਾਹੀਦੀ ਹੈ, ਸਾਡੇ ਕੋਲ ਹਰ ਇੱਕ ਪ੍ਰੋਡਕਟ ਡਿਸਪਲੇ ਦੇ ਉੱਤੇ ਹੈ। ਜੇ ਤੁਹਾਨੂੰ ਟੌਪ ਲੋਡ ਵਾਸ਼ਿੰਗ ਮਸ਼ੀਨ ਚਾਹੀਦੀ ਹੈ, ਸਾਡੇ ਕੋਲ ਦਸ ਕਿਲੋ ਦੀ ਹਾਇਰ ਦੀ ਟੌਪ ਲੋਡਿੰਗ ਵਾਸ਼ਿੰਗ ਮਸ਼ੀਨ ਸਾਢੇ ਦਸ ਕਿਲੋ ਦੀ। ਪੂਰੀ ਮਾਰਕੀਟ ਘੁੰਮਿਓ, ਪੂਰਾ ਸ਼ਹਿਰ ਜਿੱਥੇ ਮਰਜ਼ੀ ਘੁੰਮਿਓ, ਅਸੀਂ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਦੇਵਾਂਗੇ।
ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ 'ਚ। ਸਰ, ਫਿਰ ਲੋਕਾਂ ਨੇ ਸਰਚ ਮਾਰ ਲੈਣਾ ਆਨਲਾਈਨ ਤੇ।
ਦਸ ਕਿਲੋ ਦੀ। ਸਰ, ਮੈਂ ਕਿਹਾ ਸਰਚ ਕਰਕੇ ਆਓ, ਅਸੀਂ ਇੰਡਕਸ਼ਨ ਕੁੱਕਰ ਤਿੰਨ ਹਜ਼ਾਰ ਰੁਪਏ ਦੇ ਨਾਲ ਫ੍ਰੀ ਦੇਵਾਂਗੇ, ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਮਸ਼ੀਨ ਦੇਵਾਂਗੇ, ਇੱਕ ਰੁਪਈਆ ਤੁਹਾਡੇ ਤੋਂ ਡਾਊਨ ਪੇਮੈਂਟ 'ਤੇ ਲਵਾਂਗੇ।
ਸਿਰਫ ਇੱਕ ਰੁਪਏ ਦਾ ਸਿੱਕਾ ਲੈ ਕੇ ਆਣਾ ਤੁਸੀਂ, ਪ੍ਰੋਡਕਟ ਜਿਹੜਾ ਮਰਜ਼ੀ ਲੈ ਜਾਓ ਆ ਕੇ।
ਔਰ ਵੀਡੀਓ ਸ਼ੇਅਰ ਕਰਨ ਤੇ ਗਿਫਟ ਵੀ ਦੇਵਾਂਗੇ।
ਵੀਡੀਓ ਸ਼ੇਅਰ ਕਰਨ ਤੇ ਗਿਫਟ ਵੀ ਮਿਲੂਗਾ। ਜਿਹੜੀ ਆਪਣੇ ਕੋਲ ਵਾਸ਼ਿੰਗ ਮਸ਼ੀਨ ਆ, ਕਿਹੜੇ ਕਿੱਥੋਂ ਸਟਾਰਟ ਹੋ ਜਾਂਦੀ ਹੈ ਜੀ?
ਸਰ, ਵਾਸ਼ਿੰਗ ਮਸ਼ੀਨ ਮੈਂ ਤੁਹਾਨੂੰ ਹੁਣੇ ਦਿਖਾਊਂਗਾ ਜੀ। ਸਾਡੇ ਕੋਲ ਟਫਨ ਗਲਾਸ ਵਾਲੀ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਨਾਲ ਅਸੀਂ ਇਹ ਕੈਟਲ ਵੀ ਉਹਦੇ ਨਾਲ, ਸਤਾਰਾਂ ਸੌ ਰੁਪਏ ਦੀ ਕੈਟਲ, ਨਾਲ ਸ਼ੇਅਰਿੰਗ ਤੇ ਗਿਫਟ, ਨਾਲ ਲੱਕੀ ਡਰਾਅ ਦਾ ਕੂਪਨ।
ਲੱਕੀ ਡਰਾ ਦਾ ਕੂਪਨ ਵੀ ਨਾਲ ਨਾਲ, ਲੱਕੀ ਡਰਾ ਜਿਹੜਾ ਲਾਈਵ ਕੱਢੋਗੇ ਤੁਸੀਂ?
ਉਹ ਲਾਈਵ ਅਸੀਂ ਕੱਢਾਂਗੇ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਮਾਰਕੀਟ ਚੈੱਕ ਕਰ ਲਿਓ, ਅੱਠ ਕਿਲੋ ਦੀ ਮਸ਼ੀਨ ਕਿਤੇ ਵੀ ਤੁਹਾਨੂੰ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਨਹੀਂ ਮਿਲਣੀ।
ਇਹ ਕਿਹੜੀ ਕੰਪਨੀ ਸਰ?
ਸਰ, ਇਹ ਬ੍ਰਾਂਡਡ ਐਮ ਸਟਾਰ ਕੰਪਨੀ ਦੀ ਮਸ਼ੀਨ ਆਊਗੀ ਜੀ। ਔਰ ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਸਾਡੇ ਕੋਲ ਕੰਪਲੀਟ ਰੇਂਜ ਕਿਚਨ ਅਪਲਾਈਐਂਸਿਸ ਦੀ ਹੈਗੀ ਹੈ, ਕਿਚਨ ਅਪਲਾਈਐਂਸਿਸ ਵੀ ਮਿਲ ਜੂਗੇ। ਤੁਹਾਨੂੰ ਏਅਰ ਫਰਾਇਰ ਚਾਹੀਦਾ, ਹਾਇਰ ਨੇ ਨਿਊਲੀ ਪ੍ਰੋਡਕਟ ਲਾਂਚ ਕੀਤਾ ਆ ਹਾਇਰ ਦਾ, ਤੁਹਾਨੂੰ ਇਹ ਵਾਲਾ ਏਅਰ ਫਰਾਇਰ ਵੀ ਪੰਜ ਲੀਟਰ ਦਾ ਇੱਥੇ ਔਨ ਇਨ ਅਵੇਲੇਬਲ ਸਟਾਕ ਹੈ, ਏਅਰ ਫਰਾਇਰ ਵੀ ਮਿਲ ਜੂਗਾ। ਜੇ ਅਸੀਂ ਗੀਜ਼ਰ ਦੀ ਗੱਲ ਕਰੀਏ, ਸਾਡੇ ਜੋ ਪੱਚੀ ਲੀਟਰ ਦਾ ਗੀਜ਼ਰ ਚੌਂਤੀ ਸੌ ਨੱਬੇ ਰੁਪਈਏ ਤੋਂ ਸਟਾਰਟ ਹੋ ਜਾਂਦਾ ਜੀ।
ਸਿਆਲ ਆਉਣ ਵਾਲੇ ਆ, ਗੀਜ਼ਰਾਂ ਦੀ ਵੀ ਬਹੁਤ ਲੋੜ ਪੈਣੀ ਆ, ਕਸਟਮਰਾਂ ਨੇ ਦੌੜੇ ਆਉਣਾ ਇੱਥੇ।
ਸਰ, ਤਾਂ ਹੀ ਰੇਟ ਦਿੱਤਾ ਜੀ, ਪੱਚੀ ਲੀਟਰ ਦਾ ਗੀਜ਼ਰ ਚੌਂਤੀ ਸੌ ਤੇ ਨੱਬੇ ਰੁਪਈਏ ਦਾ।
ਉਹਦੇ ਉਹਦੇ ਲਈ ਵੀ ਸਿਰਫ ਇੱਕ ਰੁਪਏ ਦਾ ਸਿੱਕਾ।
ਇੱਕ ਰੁਪਈਏ ਦਾ ਸਿੱਕਾ, ਉਹ ਵੀ ਫਾਈਨਾਂਸ ਕਰ ਦਾਂਗੇ, ਤੁਸੀਂ ਆਓ।
ਇੱਕ ਰੁਪਈਏ ਦਾ ਸਿੱਕਾ ਲੈ ਕੇ ਆਉਣਾ ਤੁਸੀਂ, ਆਈਟਮ ਜਿਹੜੀ ਮਰਜ਼ੀ ਲੈ ਜਾਣੀ ਆ। ਲਿਜਾਣੀ ਕਿੱਥੋਂ ਆ ਜੀ?
ਮਾਈ ਇਲੈਕਟ੍ਰੋਨਿਕਸ ਤੋਂ ਜੀ, ਅੰਬੇਦਕਰ ਚੌਂਕ, ਨਕੋਦਰ, ਨੀਅਰ ਐਡਜੋਇਨਿੰਗ ਨਰੰਗ ਢਾਬਾ ਜੀ।
ਨੀਅਰ
ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਕਮਰਸ਼ੀਅਲ ਫਰੀਜ਼ਰਸ ਦੀ, ਸਾਡੇ ਕੋਲ ਇੱਕ ਸੌ ਅਠਤਾਲੀ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਦੇ deep freezer in stock display ਦੇ ਉੱਤੇ ਹੈ, ਬਾਕੀ ਮਾਡਲ ਉੱਪਰ ਲੱਗੇ ਆ। ਅਸੀਂ ਸਰ ਜਿਹੜੀ ਮਸ਼ੀਨ ਦੀ ਗੱਲ ਕਰਦੇ ਜੀ ਥੱਲੇ, ਇਹ ਟਫਨ ਗਲਾਸ ਵਾਲੀ ਅਨਬ੍ਰੇਕੇਬਲ ਫੁੱਲ ਗਲਾਸ ਵਾਲੀ ਮਸ਼ੀਨ ਹੈ ਜੀ। ਤੁਸੀਂ ਪੂਰੀ ਮਾਰਕੀਟ ਘੁੰਮ ਕੇ ਕਿਤੇ ਵੀ ਆ ਜਾਓ, ਇਹ ਮਸ਼ੀਨ ਸਾਡਾ ਪ੍ਰਾਈਸ ਸੀ ਗਿਆਰਾਂ ਹਜ਼ਾਰ ਇੱਕ ਸੌ ਰੁਪਈਏ ਡਿਸਕਾਊਂਟ ਕਰਕੇ।
ਬਿਲਕੁਲ ਜੀ, ਇੱਥੇ ਲਿਖਿਆ ਗਿਆਰਾਂ ਹਜ਼ਾਰ ਇੱਕ ਸੌ ਰੁਪਈਆ।
ਅਸੀਂ ਇਹੀ ਮਸ਼ੀਨ ਤੁਹਾਨੂੰ ਅੱਠ ਹਜ਼ਾਰ ਨੌ ਸੌ ਨੱਬੇ ਰੁਪਈਏ ਦੇ ਵਿੱਚ, ਨਾਲ ਇਹਦੇ ਨਾਲ ਕੈਟਲ, ਲੱਕੀ ਡਰਾ ਦਾ ਕੂਪਨ ਤੁਹਾਨੂੰ ਦੇ ਦੇਣਾ ਜੀ।
ਵਾਹ ਜੀ ਵਾਹ, ਗਿਆਰਾਂ ਹਜ਼ਾਰ ਇੱਕ ਸੌ ਰੁਪਏ ਚੋਂ ਪੈਸੇ ਵੀ ਕਢਾਤੇ, ਲੈਸ ਵੀ ਕਰਤੀ, ਗਿਫਟ ਵੀ ਦੇ ਦੇਣਾ ਔਰ ਲੱਕੀ ਡਰਾ ਵੀ ਨਿਕਲੇਗਾ।
ਔਰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਐਕਸਟਰਾ ਗਿਫਟ ਵੀ ਦੇ ਦੇਣਾ।
ਉਹਨੂੰ ਐਕਸਟਰਾ ਗਿਫਟ ਵੀ ਜੀ।
ਉਸ ਤੋਂ ਬਾਅਦ ਜੇ ਮੈਂ ਡਬਲ ਡੋਰ ਫਰਿੱਜ ਦੀ ਗੱਲ ਕਰਾਂ, ਇਹਦਾ ਪ੍ਰਾਈਸ ਹੈਗਾ ਪੱਚੀ ਹਜ਼ਾਰ ਪੰਜ ਸੌ ਡਿਸਕਾਊਂਟ ਕਰਕੇ।
ਪੱਚੀ ਹਜ਼ਾਰ ਪੰਜ ਸੌ, ਬਿਲਕੁਲ ਜੀ, ਇੱਥੇ ਸ਼ੋਅ ਕੀਤਾ।
ਮੈਂ ਤੁਹਾਨੂੰ ਵਾਅਦਾ ਕੀਤਾ, ਇਹੀ ਫਰਿੱਜ ਵੀਡੀਓ ਲੈ ਕੇ ਆਇਓ ਤੇਈ ਹਜ਼ਾਰ ਨੌ ਸੌ ਨੱਬੇ ਰੁਪਈਏ ਦੇ ਵਿੱਚ, ਇਹਦੇ ਨਾਲ ਤਿੰਨ ਹਜ਼ਾਰ ਰੁਪਈਏ ਵਾਲਾ induction cooker totally free.
Totally free. ਵਾਹ ਜੀ ਵਾਹ, ਖੋਲ ਕੇ ਦਿਖਾ ਦਿਓ ਜਰਾ ਫਰਿੱਜ ਨੂੰ।
ਔਰ ਸਾਰਾ ਕੰਪਨੀ ਸੀਲਡ ਸਟਾਕ ਦੋ ਹਜ਼ਾਰ ਚੌਵੀ ਦੇ ਲੇਟੈਸਟ ਮਾਡਲ ਮਿਲੂਗੇ,
ਲੇਟੈਸਟ ਮਾਡਲ ਔਰ ਨਾਲ ਇਨਾਮ ਜਿੱਤਣ ਦਾ ਆਣਾ ਕਿੱਥੇ ਪਊ?
ਮੌਕਾ ਵੀ ਮਿਲਣਾ ਆ। ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਕੋਦਰ ਦੇ ਵਿੱਚ ਜੀ। ਇੱਕ ਰੁਪਈਆ ਲੈ ਕੇ ਆਣਾ, ਆਧਾਰ ਕਾਰਡ, ਪੈਨ ਕਾਰਡ ਲਿਆਣਾ। ਜੇ ਰੇਂਜ ਦੀ ਗੱਲ ਕਰੋ, ਇਹ ਹਾਇਰ ਦੇ ਫਰਿੱਜ ਲੱਗੇ ਆ, ਉਹ ਸਾਹਮਣੇ ਐਲ ਜੀ ਦੀ ਵੀ ਪੂਰੀ ਕੰਪਲੀਟ ਰੇਂਜ ਸਾਡੇ ਕੋਲ ਇੱਥੇ ਸ਼ੋਰੂਮ ਦੇ ਵਿੱਚ ਲੱਗੀ ਹੈ ਜੀ। ਸਰ, ਮਾਈਕ੍ਰੋਵੇਵ ਦੀ ਗੱਲ ਕਰੀਏ, ਹਾਇਰ ਕੰਪਨੀ ਦਾ ਮਾਈਕ੍ਰੋਵੇਵ ਜੀ, ਸਾਡਾ ਪ੍ਰਾਈਸ ਸੱਤ ਹਜ਼ਾਰ ਸੀਗਾ, ਏਕਤਾ ਲੈ ਲਈ ਛੇ ਹਜ਼ਾਰ ਕਰਤਾ, ਨਾਲ ਇਹਦੇ ਵੀ ਸਤਾਰਾਂ ਸੌ ਰੁਪਈਏ ਲਈ ਕੈਟਲ, ਲੱਕੀ ਡਰਾ ਦਾ ਕੂਪਨ ਅਸੀਂ ਫ੍ਰੀ ਦੇ ਦੇਣਾ ਜੀ।
ਚੁਰਾਨਵੇਂ ਸੌ ਛੱਡ ਕੇ ਸੱਤ ਹਜ਼ਾਰ ਕਰਤਾ, ਸੱਤ ਹਜ਼ਾਰ ਕੱਢ ਕੇ ਛੇ ਹਜ਼ਾਰ ਕਰਤਾ, ਨਾਲ ਗਿਫਟ ਵੱਖਰਾ ਔਰ ਲੱਕੀ ਡਰਾ ਵੱਖਰਾ ਨਾਲ।
ਛੇ ਹਜ਼ਾਰ ਕਰਤਾ ਤੁਹਾਡੇ ਲਈ ਵੱਖਰਾ। ਔਰ ਮੈਂ ਸਾਰਿਆਂ ਨੂੰ ਦੱਸ ਰਿਹਾ, ਇਹ ਆਫਰ ਸਿਰਫ ਤੇ ਸਿਰਫ ਤੀਹ ਜੁਲਾਈ ਤੱਕ ਹੈਗੀ ਹੈ, ਇਸ ਤੋਂ ਬਾਅਦ ਇਹ ਆਫਰ ਖਤਮ ਹੋ ਜਾਊਗੀ। ਜਿਹੜੇ ਵੀ ਵੀਡੀਓ ਦੇਖ ਰਹੇ, ਇਹ ਨਾ ਸੋਚਿਓ ਬਾਅਦ 'ਚ ਚੱਲ ਜਾਂਗੇ। ਜਿਨ੍ਹਾਂ ਨੇ ਪਰਚੇਜ਼ਿੰਗ ਕਰਨੀ ਹੈ, ਫਟਾਫਟ ਤੁਸੀਂ ਆਪਣਾ ਸਕੂਟਰ, ਮੋਟਰਸਾਈਕਲ, ਗੱਡੀ ਜੋ ਹੈ ਚੱਕ ਕੇ ਅੰਬੇਦਕਰ ਚੌਂਕ ਆਓ, ਨਰੰਗ ਢਾਬੇ ਦੇ ਨਾਲ ਸਾਡਾ ਸ਼ੋਰੂਮ ਆ ਮਾਈ ਇਲੈਕਟ੍ਰੋਨਿਕਸ ਦਾ। ਉੱਤੇ ਤੁਹਾਨੂੰ ਫਰਿੱਜ ਵੀ ਮਿਲ ਜਾਣੀ ਸਭ ਤੋਂ ਸਸਤੀ।
ਬਿਲਕੁਲ।
ਜਿਹੜੀ ਫਰਿੱਜ ਹੈਗੀ ਹੈ ਸਤਾਰਾਂ ਹਜ਼ਾਰ ਨੌ ਸੌ ਨੱਬੇ ਦੀ, ਉਹ ਪਹਿਲਾਂ ਹੀ ਤੇਰਾਂ ਹਜ਼ਾਰ ਪੰਜ ਸੌ ਸੀ, ਡਿਸਕਾਊਂਟ ਕਰਕੇ ਅਸੀਂ ਇਹ ਹੁਣ ਤੁਹਾਡੇ ਲਈ ਸਪੈਸ਼ਲ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਕਰਤੀ।
ਵਾਹ ਜੀ ਵਾਹ, ਇਸ ਦੇ ਵਿੱਚੋਂ ਵੀ ਡਿਸਕਾਊਂਟ ਨਾਲ।
ਹਾਂਜੀ, ਇੱਥੇ ਵੀ ਡਿਸਕਾਊਂਟ ਕਰਤਾ, ਵੀਡੀਓ ਸ਼ੇਅਰ ਕਰਨ ਤੇ ਗਿਫਟ ਵੀ ਦੇ ਦਿੱਤਾ ਹੈ ਜੀ। ਸਰ, ਤੁਹਾਨੂੰ ਦਸ ਕਿਲੋ ਦੀ ਹਾਇਰ ਦੀ ਵਾਸ਼ਿੰਗ ਮਸ਼ੀਨ, ਜਿਹਦਾ ਆਨਲਾਈਨ ਪ੍ਰਾਈਸ ਛੱਤੀ ਹਜ਼ਾਰ ਰੁਪਏ ਦਾ, ਮਾਈ ਇਲੈਕਟ੍ਰੋਨਿਕਸ ਦਾ ਇਕੱਤੀ ਹਜ਼ਾਰ ਦਾ ਪ੍ਰਾਈਸ ਹੈ ਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇਹੀ ਮਸ਼ੀਨ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ, ਨਾਲ ਇਹਦੇ ਜੂਸਰ ਵੀ ਫ੍ਰੀ ਮਿਲੂਗਾ, ਲੱਕੀ ਡਰਾਅ ਦਾ ਕੂਪਨ ਵੀ ਮਿਲੂਗਾ ਜੀ। ਔਰ ਚੈੱਕ ਕਰਕੇ ਆਇਓ, ਆਨਲਾਈਨ ਇਹਦਾ ਪ੍ਰਾਈਸ ਜੋ ਵੀ ਹੋਊਗਾ ਉਹਦੇ ਨਾਲੋਂ ਘੱਟ ਦੇ ਰਹੇ, ਉਨੱਤੀ ਹਜ਼ਾਰ ਤੇ ਨੌ ਸੌ ਨੱਬੇ ਰੁਪਏ ਦੇ ਵਿੱਚ ਸਾਢੇ ਦਸ ਕਿਲੋ ਦੀ ਹਾਇਰ ਦੀ ਵਾਸ਼ਿੰਗ ਮਸ਼ੀਨ।
ਮੈਂ ਇੱਕ ਵਾਰ ਫੇਰ ਕਹਿ ਰਿਹਾ, ਆਨਲਾਈਨ ਚੈੱਕ ਕਰ ਲੈਣਾ ਲੋਕਾਂ ਨੇ।
ਆਨਲਾਈਨ ਚੈੱਕ ਕਰਕੇ ਆਓ, ਇੱਕ ਰੁਪਈਆ ਲੈ ਕੇ ਆਣਾ, ਚੌਦਾਂ ਸੌ ਚੁਰਾਨਵੇਂ ਰੁਪਏ ਦੀ ਤੁਹਾਡੀ ਇਹ ਫਿਕਸ ਕਿਸ਼ਤਾਂ ਬਣਾ ਕੇ ਦੇਵਾਂਗੇ ਜੀ।
ਚੌਦਾਂ ਸੌ ਚੁਰਾਨਵੇਂ ਰੁਪਏ ਦੀ ਕਿਸ਼ਤ ਤੇ ਮਿਲੇਗਾ। ਕਿੱਥੇ ਮਿਲੇਗਾ?
ਮਾਈ ਇਲੈਕਟ੍ਰੋਨਿਕਸ ਨਕੋਦਰ ਅੰਬੇਦਕਰ ਚੌਂਕ ਦੇ ਵਿੱਚ ਜੀ। ਉਸ ਤੋਂ ਬਾਅਦ ਜੇ ਸਾਈਡ ਬਾय ਸਾਈਡ ਦੀ ਗੱਲ ਕਰੀਏ, ਸਾਡੇ ਕੋਲ ਸਾਈਡ ਬਾय ਸਾਈਡ ਜਿਹੜਾ ਉਣੰਜਾ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ। ਸਾਰੀ ਰੇਂਜ, ਵਾਈਫਾਈ ਵਾਲਾ ਫਰਿੱਜ ਚਾਹੀਦਾ, ਗਲਾਸ ਡੋਰ ਚਾਹੀਦਾ, ਡਿਸਪਲੇ ਦੇ ਉੱਤੇ ਤੁਸੀਂ ਸ਼ੋਰੂਮ ਤੇ ਵਿਜ਼ਿਟ ਕਰੋ। ਇਹਦੇ ਉੱਤੇ ਵੀ ਉਨੱਤੀ ਸੌ ਚੁਰਾਨਵੇਂ ਰੁਪਏ ਦੀ ਕਿਸ਼ਤ ਬਣਾ ਕੇ ਦੇਵਾਂਗੇ ਇੱਕ ਰੁਪਈਆ ਡਾਊਨ ਪੇਮੈਂਟ ਦੇ ਉੱਤੇ।
ਇੱਕ ਰੁਪਈਆ ਲੈ ਕੇ ਆਉਣਾ, ਤੁਸੀਂ ਪਿੱਛੇ ਨਹੀਂ ਰਹਿਣਾ।
ਹਾਂਜੀ ਹਾਂਜੀ ਅੰਕਲ ਜੀ,
ਮਹਾਰਾਜ ਰੋਬਨ ਜੀ, ਇਹੀ ਨਾਮ ਜੀ ਤੁਹਾਡਾ ਸਰ?
ਬਿਲਕੁਲ ਅੰਕਲ, ਰੋਬਿਨ ਆਇਆ ਜੀ।
ਕਿਹੜੇ ਕਿਹੜੀ ਜਗ੍ਹਾ ਸ਼ਾਪ ਹੈ ਤੁਸੀਂ ਦੱਸ
ਆਪਣੀ ਅੰਬੇਦਕਰ ਚੌਂਕ ਨਕੋਦਰ, ਨਾਰੰਗ ਢਾਬੇ ਦੇ ਬਿਲਕੁਲ ਨਾਲ।
ਜੀ। ਆਪਣਾ ਇੱਕ ਤੁਸੀਂ ਆਪਣਾ ਫੋਨ ਨੰਬਰ ਦੱਸੋ
ਮੇਰਾ ਨੰਬਰ ਹੈ ਜੀ eight seven two seven eight two eight triple four, ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਇੱਕ ਵਾਰ ਫੇਰ ਦੱਸ ਦਿਓ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਕੀ ਸੋਚ ਰਹੇ ਹੋ? ਜਲਦੀ ਤੋਂ ਜਲਦੀ ਪਹੁੰਚੋ ਮਾਈ ਇਲੈਕਟ੍ਰੋਨਿਕ। ਕੀ ਲੈ ਕੇ ਆਉਣਾ ਤੁਸੀਂ? ਇੱਕ ਰੁਪਏ ਦਾ ਢਾਂਚਾ ਲੈ ਕੇ ਆਉਣਾ, ਬੈਂਕ ਦੀ ਕਾਪੀ ਲੈ ਕੇ ਆਉਣੀ ਆ, ਆਧਾਰ ਕਾਰਡ ਲੈ ਕੇ ਆਉਣਾ। ਨਾਲ ਨਾਲ ਲਾਈਵ ਪ੍ਰਾਈਜ਼ ਵੀ ਕੱਢਦੇ ਨੇ, ਇਸ ਵਾਰ ਵੀ ਪ੍ਰਾਈਜ਼ ਕੱਢੇ ਜਾਣਗੇ। ਪ੍ਰਾਈਜ਼ਾਂ ਦੀਆਂ ਪਰਚੀਆਂ ਨਾਲ ਨਾਲ ਪੈ ਚੁੱਕੀਆਂ ਆ। ਜਿਹੜਾ ਵੀ ਤੁਸੀਂ ਸਮਾਨ ਲਓਗੇ, ਨਾਲ ਨਾਲ ਪ੍ਰਾਈਜ਼ ਨਿਕਲਣਗੇ। ਬਹੁਤ ਆਫਰਾਂ ਇਹਨਾਂ ਨੇ ਲਾਈਆਂ। ਕਿੱਥੇ ਲਾਈਆਂ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਕ ਨਕੋਦਰ, ਨਜ਼ਦੀਕ ਨਾਰੰਗ ਢਾਬਾ ਨਕੋਦਰ।